Hello, welcome back to our channel. ਕਿਵੇਂ ਤੁਸੀਂ ਸਾਰੇ? ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗਾਈਜ਼, ਅੱਜ ਮੈਂ ਆ ਗਈ ਹਾਂ ਇੱਕ ਨਿਊ ਵੀਡੀਓ ਦੇ ਨਾਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਮੇਰੇ YouTube channel Mrs Poonam Sidhu ਵਿੱਚ। ਤੇ ਗਾਈਜ਼, ਸਪੋਰਟ ਕਰ ਦਿਆ ਕਰੋ, ਠੀਕ ਹੈ? ਤੇ ਮੇਰੇ ਚੈਨਲ ਨੂੰ ਸਪੋਰਟ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਓਕੇ? ਤੇ ਮੇਰਾ ਕੱਲ੍ਹ ਬਲੌਗ ਨਹੀਂ ਆਇਆ ਕਿਉਂਕਿ ਥੋੜ੍ਹੀ ਤਬੀਅਤ ਡਾਊਨ ਜਿਹੀ ਸੀਗੀ, ਤਬੀਅਤ ਠੀਕ ਨਹੀਂ ਸੀ, ਠੰਡ ਬਹੁਤ ਜ਼ਿਆਦਾ ਹੋਈ ਪਈ, ਉਹ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਜ਼ਰੂਰਤ ਨਹੀਂ ਹੈਗੀ ਹੈ। ਤੇ ਤੁਹਾਨੂੰ ਮੇਰਾ ਚਿਹਰਾ ਦੇਖ ਕੇ ਲੱਗ ਰਿਹਾ ਹੋਵੇ ਕਿਉਂਕਿ ਅੱਜ ਵੀ ਸਾਰਾ ਦਿਨ ਮੇਰਾ ਇੱਦਾਂ ਹੀ ਰਿਹਾ, ਮਤਲਬ ਕਿ ਡਾਊਨ ਜਿਹਾ ਹੀ ਸੀ, ਠੀਕ ਹੈ, ਸਰੀਰ। ਤੇ ਇਸ ਕਰਕੇ ਤੇ ਤੁਹਾਨੂੰ ਪਤਾ ਹੀ ਹੈ ਫਿਰ ਬਸ ਚੱਲਦਾ ਰਹਿੰਦਾ ਇੱਦਾਂ, ਹੈ ਨਾ। ਤੇ ਮੈਂ ਹੁਣ ਮੈਂ ਕਿਚਨ ਦੇ ਵਿੱਚ ਆ ਗਈ ਹਾਂ ਤੇ ਮੈਂ ਵਲੋਗਿੰਗ ਦੀ ਸਟਾਰਟਿੰਗ ਕੀਤੀ ਹੈ ਛੇ ਵੱਜ ਕੇ ਤੇਰਾਂ ਮਿੰਟ 'ਤੇ ਸ਼ਾਮ ਦੇ, ਰਾਤ ਦੇ ਛੇ ਵੱਜ ਕੇ ਤੇਰਾਂ ਮਿੰਟ ਹੋ ਚੁੱਕੇ ਆ ਤੇ ਮੈਂ ਹੁਣ ਵਲੋਗਿੰਗ ਦੀ ਸਟਾਰਟ ਕਰ ਰਹੀ ਹਾਂ। ਦੇਖੋ ਮੇਰੀ ਗੁੜੀਆ ਕਿਵੇਂ ਕਰ ਰਹੀ ਹੈ। ਇਹਨੂੰ ਵੀ ਛੁੱਟੀਆਂ ਹੋਈਆਂ ਪਈਆਂ ਵਿਚਾਰੀ ਨੂੰ ਤੇ ਵਧੀਆ ਘਰੇ ਹੁੰਦੀ ਹੈ। ਠੰਡ ਬਹੁਤ ਜ਼ਿਆਦਾ ਸੀ, ਇਹ ਬਿਮਾਰ ਹੋ ਗਈ ਸੀ ਉਹਦੇ ਕਰਕੇ।
ਮੰਮਾ ਜੀ, ਮੈਂ ਵੀ ਬੋਲਣਾ ਕੁਛ।
ਤੇ ਇਹ ਇਹ ਬਿਮਾਰ ਹੋ ਕੇ ਹਟੀ, ਉਦੋਂ ਬਾਅਦ ਮੈਂ, ਉਦੋਂ ਬਾਅਦ ਮੇਰਾ ਬੇਟਾ ਹੋ ਗਿਆ, ਮੇਰੇ ਬੇਟੇ ਤੋਂ ਬਾਅਦ ਮੇਰੇ ਹਸਬੈਂਡ ਵੀ ਥੋੜ੍ਹੇ ਥੋੜ੍ਹੇ ਹੋ ਗਏ ਤੇ ਹੁਣ ਮੇਰੀ ਵਾਰੀ ਆਈ ਪਈ ਹੈ। ਤੇ ਹੁਣ ਮੈਂ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਹੈ, ਮੇਰੇ ਨਾ ਦਿਮਾਗ ਜਿਹਾ ਸੈੱਟ ਨਹੀਂ ਹੈਗਾ, ਡਿਸਟਰਬ ਜਿਹਾ ਹੈਗਾ ਥੋੜ੍ਹਾ ਜਿਹਾ, ਇਹਦੇ ਕਰਕੇ। ਤੇ ਮੈਂ ਲਾ ਰਹੀ ਹਾਂ ਤੜਕਾ ਦਾਲ ਨੂੰ। ਤੇ ਅੱਜ ਫਿਰ ਮੈਂ ਮੂੰਗੀ ਦੀ ਦਾਲ ਬਣਾਈ ਹੈ ਕਿਉਂਕਿ ਕੋਈ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰ ਰਿਹਾ ਤੇ ਮੂੰਗੀ ਦੀ ਦਾਲ ਬਣਾ ਲੈਂਦੇ ਹਾਂ ਸਿੰਪਲ ਸਾਦੀ ਜਿਹੀ ਤੇ ਵਧੀਆ ਖਾਣ ਨੂੰ ਵੀ ਦਿਲ ਕਰਦਾ। ਤੇ ਮੈਂ ਤੜਕਾ ਲਾ ਰਹੀ ਹਾਂ, ਹੁਣ ਮੈਂ ਤੜਕਾ ਲਾ ਦਾਂ।
ਮੰਮਾ ਜੀ, ਮੈਂ ਵੀ ਕੁਛ ਬੋਲਣਾ।
ਹਾਂਜੀ, ਬੋਲੋ।
ਮੈਂ ਹੁਣ ਚੌਲ ਖਾ ਕੇ ਆਈ ਸੀਗੀ, ਬਸ ਹੁਣ ਥੋੜਾ ਅੱਧਾ ਕੁ ਟਾਈਮ ਹੋ ਗਿਆ ਸੀਗਾ ਜਦੋਂ ਉਦੋਂ ਮੈਂ
ਤੇ ਗਾਈਜ਼, ਮੇਰੀ ਗੁੜੀਆ ਕੁਝ ਬੋਲਣਾ ਚਾਹ ਰਹੀ ਹੈ ਤੇ ਤੁਸੀਂ ਉਹਦੀ ਗੱਲ ਸੁਣੋ, ਉਹਨੇ ਉਹਨੇ ਮੈਂ ਤੜਕਾ ਲਾ ਦਾਂ ਸਬਜ਼ੀ ਨੂੰ, ਠੀਕ ਹੈ? ਐਵੇਂ ਕਰਕੇ ਫੜੋ, ਬੋਲੋ, ਪਕੜੋ ਵੀ,
ਕਰੋ।
ਹਾਂ ਬੋਲੋ, ਇੱਧਰ ਹੋ ਜਾਓ ਲਾਈਟ ਤੇ। ਹਾਂ, ਹੁਣ ਬੋਲੋ ਇੱਥੇ।
ਇੱਥੇ ਰੱਖ।
ਐਂ ਉੱਥੇ ਕੁਛ ਨਹੀਂ ਰੱਖਣਾ, ਚੱਲੀ ਆ ਰਿਹਾ, ਤੁਸੀਂ ਬੋਲੋ।
ਮੈਂ ਹੁਣ ਚੌਲ ਖਾ ਕੇ ਹਟੀ ਸੀਗੀ।
ਦੂਰ ਕਰ ਲਓ ਥੋੜ੍ਹਾ ਜਿਹਾ।
ਹਮ,
ਹਾਂ, ਥੋੜੀ ਸ਼ਕਲ, ਹੁਣ ਬੋਲੋ।
ਮੈਂ ਹੁਣ ਚੌਲ ਖਾ ਕੇ ਹਟੀ ਸੀਗੀ।
ਹੁਣ ਮੈਂ ਠੰਡ ਹੈ ਨਾ, ਉਸ ਕਰਕੇ ਮੈਂ ਘਰੇ ਆਂਗੀ। ਹੁਣ ਛੁੱਟੀਆਂ ਕਰਤੀਆਂ, ਮੈਂ ਰਹਿ ਗਈ ਘਰੇ, ਕੰਮ ਮਿਲ ਗਏ। ਹੁਣ ਮੈਂ ਬਸ ਘਰੇ ਮੰਮੀ ਨਾਲ ਕੰਮ ਕਰਾਉਣੀ ਰਹਿੰਦੀ ਹਾਂ ਤੇ ਖੇਡਦੀ ਵੀ ਰਹਿੰਦੀ ਹਾਂ ਨਾਲ ਹੀ। ਹੁਣ ਮੈਂ ਪਾਣੀ ਪੀਤਾ, ਮੂੰਹ ਤਾਂ ਹੀ ਆਏ ਹੋਇਆ ਪਿਆ। ਮੈਂ ਮੈਂ ਕਦੇ ਕਦੇ ਤਾਂ ਬੁੱਲ ਪਾਟ ਜਾਂਦੇ ਪਏ ਹੈਗੇ ਜੀ। ਮੈਂ ਮੇਰਾ ਭਰਾ ਦੁਕਾਨ ਤੇ ਹੈ, ਸ਼ਾਪ ਤੇ। ਹਜੇ ਮੈਂ ਰਸੋਈ ਤੇ ਹਾਂ, ਪਰ ਮੈਂ ਹਜੇ ਪਾਣੀ ਪੀ ਕੇ ਇੱਥੇ ਹੀ ਰਹੇਗੀ। ਮੈਂ ਪੀੜ੍ਹੀ ਤੇ ਬੈਠੀ ਸੀ ਤੇ ਹੁਣ ਖੜੀ ਹਾਂ ਮੈਂ। ਹੁਣ ਮੈਂ ਤਾਂ ਬਸ ਮੰਮੀ ਕੰਮ ਕਰੀ ਜਾਂਦੀ ਹੈਗੀ, ਤੜਕਾ ਲਾਈ ਜਾਂਦੀ ਹੈ। ਮੈਂ ਹੁਣ ਦੁਕਾਨ 'ਚ ਦਿਖਾ ਕੇ ਆਉਣਾ, ਮੈਂ ਦੁਕਾਨ ਦਿਖਾ ਕੇ ਆਉਂਗੀ। ਮੰਮੀ, ਮੈਂ ਦੁਕਾਨ 'ਚ ਵੀ ਦਿਖਾਇਆ ਵਾ।
ਚੱਲਾਂਗੇ ਦੁਕਾਨ ਤੇ ਠਹਿਰ ਕੇ।
ਤੇ ਜੇ ਜਾਣ ਲੱਗੇ ਤਾਂ ਮੈਂ ਨਾਲ ਹੀ ਜਾ ਦੂੰਗੀ। ਹੁਣ ਮੰਮੀ ਜਦੋਂ ਦੁਕਾਨ
ਤੇ ਗਾਈਜ਼, ਮੇਰੀ ਗੁੜੀਆ ਨੇ ਕਿੱਦਾਂ ਲੱਗੀ ਤੁਹਾਨੂੰ ਉਹਦੇ, ਉਹਨੂੰ ਬੋਲਣਾ ਨਹੀਂ ਆਉਂਦਾ ਚੱਜ ਨਾਲ ਹਜੇ ਵਿਚਾਰੀ, ਜਿਵੇਂ ਵੀ ਉਹਦਾ ਕੋਸ਼ਿਸ਼ ਕਰਦੀ ਹੈ ਬੋਲਣ ਦੀ ਤੇ ਬੋਲ ਲੈਂਦੀ ਹੈ, ਠੀਕ ਹੈ। ਤੇ ਗਾਈਜ਼, ਹੁਣ ਮੈਂ ਸਬਜ਼ੀ ਨੂੰ ਤੜਕਾ ਲਾਤਾ ਹੈ, ਸਬਜ਼ੀ ਬਣ ਜੂਗੀ। ਸਬਜ਼ੀ ਨਹੀਂ ਹੈ, ਦਾਲ ਹੈ। ਤੇ ਮੈਂ ਨਾ ਕੱਪੜੇ ਪ੍ਰੈਸ ਕਰ ਰਹੀ ਸੀਗੀ ਤੇ ਉੱਥੇ ਇੱਕ ਦੋ ਰੀਲਾਂ ਪੋਸਟ ਕਰੀਆਂ ਮੈਂ ਸ਼ੂਟ ਕਰ ਕਰਕੇ। ਤੇ ਹੁਣ ਮੈਂ ਤੜਕਾ ਲਾਤਾ ਸਬਜ਼ੀ ਨੂੰ, ਹੁਣ ਤਾਂ ਸਬਜ਼ੀ ਆਪਣੀ ਬਣ ਜੂਗੀ। ਤੇ ਉਹਨੇ ਮੈਂ ਮੇਰੇ ਮੇਰੇ ਹਸਬੈਂਡ ਦੇ, ਮੇਰੇ ਬੱਚਿਆਂ ਦੇ ਤਾਂ ਮੈਂ ਕਰਤੇ ਪ੍ਰੈਸ ਕੱਪੜੇ ਸਾਰੇ, ਬਸ ਇਕੱਲੇ ਮੇਰੇ ਮੇਰੇ ਰਹਿ ਗਏ ਆ। ਦੇਖੋ, ਮੇਰੇ ਦੋ ਸੂਟ ਹੈਗੇ ਆ, ਮੇਰੇ ਦੋ ਸੂਟ ਹੈਗੇ ਆ ਬਸ, ਤੇ ਮੈਂ ਉਹਨਾਂ ਨੂੰ ਪ੍ਰੈਸ ਕਰਨਾ।
ਦਿਖਾਏ ਨਹੀਂ।
ਪ੍ਰੈਸ ਮੇਰੀ ਲੱਗੀ ਪਈ ਹੈ, ਬਸ ਲਾ ਦਿੰਦੀ ਹਾਂ ਹੁਣ। ਤੇ ਜਿੰਨੇ ਪ੍ਰੈਸ ਕਰੂੰਗੀ ਉਹਨੇ ਸਬਜ਼ੀ ਬਣ ਜੂਗੀ, ਸਬਜ਼ੀ ਬਣਨ ਤੋਂ ਬਾਅਦ ਹੀ ਬਸ ਰੋਟੀ ਖਾ ਲਾਂਗੇ ਬਣਾ ਕੇ, ਠੀਕ ਹੈ।
ਮੰਮੀ।
ਤੇ ਗਾਈਜ਼, ਮੈਂ ਨਾ ਹੁਣ ਵੀਡੀਓ ਦੀ ਇੱਥੇ ਐਂਡਿੰਗ ਕਰਦੀ ਹਾਂ, ਠੀਕ ਹੈ। ਤੇ ਕਿਉਂਕਿ ਮੈਂ ਛੋਟਾ ਜਿਹਾ ਵੀਡੀਓ ਬਣਾ ਬਣਾਇਆ ਸੀਗਾ, ਕਿਉਂਕਿ ਟਾਈਮ ਨਹੀਂ ਲੱਗਦਾ ਇਸ ਕਰਕੇ। ਆ ਦੇਖੋ, ਮੇਰਾ ਬੇਟਾ ਆ ਗਿਆ ਸ਼ਾਪ ਤੋਂ, ਆਪਦੇ ਪਾਪਾ ਕੋਲ ਗਿਆ ਹੋਇਆ ਸੀਗਾ। ਇਹ ਇਹ ਠੰਡ 'ਚ ਜਮਾਂ ਨਹੀਂ ਟਿਕਦਾ ਹੈਗਾ, ਇਹੀ ਨਹੀਂ ਮੈਨੂੰ ਟਿਕਣ ਦਿੰਦਾ ਕਿਸੇ ਪਾਸੇ। ਤੇ ਗਾਈਜ਼, ਹੁਣ ਮੈਂ ਇਸੇ ਕਰਕੇ ਹੁਣ ਵੀਡੀਓ ਦੀ ਇੱਥੇ ਹੀ ਐਂਡਿੰਗ ਕਰਦੀ ਹਾਂ, ਠੀਕ ਹੈ। ਤੇ ਬਾਈ, ਮਾਫੀ ਚਾਹੁੰਦੀ ਹਾਂ, ਮੈਂ ਅੱਗੇ ਵਲੌਗ ਨਹੀਂ ਸ਼ੂਟ ਕਰ ਸਕਦੀ ਹਾਂ ਨਾ ਬੇਟਾ, ਠੀਕ ਹੈ। ਤੇ ਮਿਲਦੀ ਹਾਂ ਤੁਹਾਨੂੰ ਮੈਂ ਨੈਕਸਟ ਵਲੌਗ ਦੇ ਵਿੱਚ, ਓਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਓਕੇ, ਠੀਕ ਹੈ। ਤੇ ਠੰਡ ਤੋਂ ਬਚੇ ਰਹਿਣਾ ਸਾਰੇ, ਓਕੇ। ਠੰਡ ਬਹੁਤ ਜ਼ਿਆਦਾ ਪੜ ਰਹੀ ਹੈ ਸਾਡੇ ਇੱਧਰ ਤਾਂ ਬਹੁਤ ਜ਼ਿਆਦਾ ਹੈ, ਤੁਹਾਡੇ ਪਤਾ ਨਹੀਂ ਕਿੰਨੀ ਕੁ ਹੈ, ਤੇ ਸਾਡੇ ਤਾਂ ਬਹੁਤ ਜ਼ਿਆਦਾ ਠੰਡ ਹੈ। ਠੀਕ ਹੈ ਗਾਈਜ਼, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਓਕੇ। ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਓਕੇ, ਬਾਏ, ਗੁੱਡ ਨਾਈਟ। ਦਿਲ, ਗੁੱਡ ਨਾਈਟ ਕਰ ਦੋ, ਕਰਿਓ, ਗੁੱਡ ਨਾਈਟ ਕਰ ਦੋ, ਗੁੱਡ ਨਾਈਟ, Good night.
ਨਹੀਂ।
ਠੀਕ ਹੈ ਗਾਇਜ਼, ਮੈਂ ਪ੍ਰੈਸ ਕਰਦੀ ਹਾਂ ਤੇ good night, bye bye, okay.